ਦਿੱਲੀ ਵਿੱਚ ਮੈਟਰੋ ਤੇ ਰੈਪਿਡ ਰੇਲ ਦੇ ਬਾਅਦ ਆਉਣ ਵਾਲੇ ਕੁਝ ਸਾਲਾਂ ਵਿੱਚ Air Taxi ਦੀ ਸੇਵਾ ਵੀ ਸ਼ੁਰੂ ਹੋ ਜਾਵੇਗੀ। ਇੰਡੀਗੋ ਏਅਰਲਾਈਨ ਦੀ ਮੂਲ ਕੰਪਨੀ ਇੰਟਰਗਲੋਬ ਅਤੇ ਆਰਚਰ ਐਵੀਏਸ਼ਨ ਨੇ ਦੇਸ਼ ਵਿੱਚ Air Taxi ਸ਼ੁਰੂ ਕਰਨ ਦੀ ਯੋਜਨਾ ਨੂੰ ਅੰਤਿਮ ਰੂਪ ਦੇ ਦਿੱਤਾ ਹੈ। ਭਾਰਤ ਵਿੱਚ Air Taxi ਸੇਵਾ ਦੋ ਹਜ਼ਾਰ ਛੱਬੀ ਤੋਂ ਸ਼ੁਰੂ ਹੋ ਸਕਦੀ ਹੈ। ਇਸ ਤੋਂ ਬਾਅਦ ਤੁਸੀਂ ਸਿਰਫ ਦੋ ਤੋਂ ਤਿੰਨ ਹਜ਼ਾਰ ਰੁਪਏ ਖਰਚ ਕੇ ਦਿੱਲੀ ਤੋਂ ਗੁਰੂਗ੍ਰਾਮ ਦਾ ਸਫ਼ਰ ਸਿਰਫ ਸੱਤ ਮਿੰਟਾਂ 'ਚ ਪੂਰਾ ਕਰ ਸਕੋਗੇ। ਇਸ Air Taxi ਵਿੱਚ ਪਾਇਲਟ ਸਣੇ ਪੰਜ ਵਿਅਕਤੀ ਯਾਤਰਾ ਕਰ ਸਕਣਗੇ। ਸ਼ੁਰੂਆਤੀ ਪੜਾਅ ਵਿੱਚ ਇੰਟਰਗਲੋਬ ਐਵੀਏਸ਼ਨ ਤੇ ਆਰਚਰ ਐਵੀਏਸ਼ਨ ਦੇ ਜੁਆਇੰਟ ਵੈਂਚਰ ਦਾ ਇਰਾਦਾ ਨਵੀਂ ਦਿੱਲੀ ਦੇ ਨਾਲ ਹੀ ਮੁੰਬਈ ਤੇ ਬੈਂਗਲੁਰੂ ਵਿੱਚ ਵੀ ਆਪਣੀਆਂ ਸੇਵਾਵਾਂ ਦੇਣ ਦਾ ਹੈ। ਮੌਜੂਦਾ ਸਮੇਂ ਵਿੱਚ ਦਿੱਲੀ ਦੇ ਕਨਾਟ ਪਲੇਸ ਤੋਂ ਗੁਰੂਗ੍ਰਾਮ ਤੱਕ ਲਗਭਗ ਸਤਾਈ ਕਿਲੋਮੀਟਰ ਦੀ ਦੂਰੀ ਨੂੰ ਪੂਰਾ ਕਰਨ ਵਿੱਚ ਲੋਕਾਂ ਨੂੰ ਲਗਭਗ ਨੱਬੇ ਮਿੰਟ ਲੱਗਦੇ ਨੇ। ਹਾਲਾਂਕਿ ਆਰਚਰ ਐਵੀਏਸ਼ਨ ਦਾ ਦਾਅਵਾ ਹੈ ਕਿ ਇਹੀ ਦੂਰੀ Air Taxi ਦੁਆਰਾ ਸਿਰਫ ਸੱਤ ਮਿੰਟ ਵਿੱਚ ਤੈਅ ਕੀਤੀ ਜਾ ਸਕਦੀ ਹੈ। ਕਨਾਟ ਪਲੇਸ ਤੋਂ ਗੁਰੂਗ੍ਰਾਮ ਤੱਕ ਦੀ ਸੱਤ ਮਿੰਟ ਦੀ ਫਲਾਈਟ ਦਾ ਕਿਰਾਇਆ ਦੋ ਤੋਂ ਤਿੰਨ ਹਜ਼ਾਰ ਰੁਪਏ ਹੋ ਸਕਦਾ ਹੈ। ਆਰਚਰ ਐਵੀਏਸ਼ਨ ਦੇ ਸੰਸਥਾਪਕ ਤੇ ਸੀਈਓ ਐਡਮ ਗੋਲਡਸਟੀਨ ਨੇ ਕਿਹਾ ਹੈ ਕਿ U S A Federal Aviation Administration ਦੇ ਨਾਲ ਚਰਚਾ ਚੱਲ ਰਹੀ ਹੈ ਤੇ ਉਹਨਾਂ ਦੇ ਜਹਾਜ਼ਾਂ ਲਈ ਪ੍ਰਮਾਣੀਕਰਨ ਪ੍ਰਕਿਰਿਆ ਪੂਰੀ ਹੋਣ ਦੇ ਨੇੜੇ ਹੈ। ਇੱਕ ਵਾਰ ਐਫ ਏ ਏ ਪ੍ਰਮਾਣੀਕਰਨ ਪ੍ਰਾਪਤ ਹੋਣ ਤੋਂ ਬਾਅਦ ਭਾਰਤ ਦੇ Directorate General of Civil Aviation ਤੋਂ ਪ੍ਰਮਾਣੀਕਰਨ ਦੀ ਪ੍ਰਕਿਰਿਆ ਸ਼ੁਰੂ ਹੋ ਜਾਵੇਗੀ। ਗੋਲਡਸਟੀਨ ਨੇ ਦੋ ਹਜ਼ਾਰ ਛੱਬੀ ਤੱਕ ਦੋ ਸੌ ਮਿਡਨਾਈਟ ਏਅਰਕ੍ਰਾਫਟ ਦੇ ਫਲਾਈਟ ਨਾਲ ਭਾਰਤ ਲਈ ਉਡਾਣਾਂ ਸ਼ੁਰੂ ਕਰਨ ਦਾ ਭਰੋਸਾ ਪ੍ਰਗਟਾਇਆ ਹੈ।